ਕਾਹਲੀ ਨਾ ਕਰਿਆ ਕਰ, 2 ਮਿੰਟ ਲਾ ਲਿਆ ਕਰ। ਆ ਵੇਖ ਲਾ ਹੁਣ ਤੇਰੇ ਕੋਲੇ ਖੜਾ ਵਾ ਤੇ ਮੈਂ ਰੋਜ਼ ਜਾ ਕੇ ਵੇਖ ਕੇ ਆਉਣੀ ਆ।
ਇਹ ਨਹੀਂ ਦਬਦੀ, ਤੜਕੇ ਵੀ 5 ਵਜੇ ਮੁੜਕੋ ਮੁੜਕੀ ਹੋਈ ਵੀ। ਕਿਉਂ 13 ਕਿਲੋ ਹੁੰਦੇ ਨੇ ਪ੍ਰਤੀ ਦਿਨ ਇਹਨੇ। ਜਦੋਂ ਨੂੰ ਮੇਰਾ ਕਿਤੇ ਵਿਆਹ ਆ ਜਾਣਾ ਨਾ, ਇਹਨੇ ਪਤਲੀ ਪਤੰਗ ਹੋਣਾ ਉੱਡਦੀ ਪਰੀ। ਉਹ ਕਿਹੜਾ ਪੜਨ ਦਈ ਆ ਮਨੀ, ਤੇਰੇ ਕੋਈ ਨੇ ਪੜਨਾ ਵੀ ਨਹੀਂਗਾ। ਮੰਨੀ ਨੇ ਵੇਖ ਲਿਆ ਤੈਨੂੰ, ਉਹ ਮਗਰ ਫੋਨ ਚਲਾਈ ਜਾਂਦਾ ਉਹ ਵੇ।
ਇਹਨੂੰ ਤਾਂ ਮੈਂ ਫੈਂਟਾ ਲਾਉਂਗੀ।
ਮੈਂ ਪੜ੍ਹਦੀ ਹਾਂ।
Every independent country has a constitution. The Constitution of India is a document.
What is the meaning of constitution?
ਇਹ ਨਹੀਂ ਮੈਨੂੰ ਪਤਾ ਹੁਣ। Of many eminent men and women of different
ਪੜ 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 Gugu, ਲੈ ਮੈਂ ਕਰਾਂ, ਚੱਲ ਪੜ।
What you learn when you read the Constitution of India, the position and power of the Prime Minister and the President of India, need of the Constitution.
ਦੇਖੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਤੂੰ ਜਰਾ ਕੁ ਖਿੱਚਿਆ ਕਰਨਾ, ਮੈਂ ਜਾ ਕੇ ਰੋਜ਼ ਵੇਖ ਕੇ ਆਉਣੀ ਆ। ਮੈਂ ਕੱਲ ਵੀ ਰਾਜੂ ਨੂੰ ਕਿਹਾ, ਕਹਿੰਦਾ ਰਾਜੂ ਨੇ ਚੋਈ ਆ। ਕਾਹਲੀ ਨਾ ਕਰਿਆ ਕਰ, 2 ਮਿੰਟ ਲਾ ਲਿਆ ਕਰ। ਆ ਵੇਖ ਲਾ ਹੁਣ ਤੇਰੇ ਕੋਲੇ ਖੜਾ ਵਾ ਤੇ ਮੈਂ ਰੋਜ਼ ਜਾ ਕੇ ਵੇਖ ਕੇ ਆਉਣੀ ਆ। ਇਹਨਾਂ ਦੇ ਭਾਣੇ ਵੀ ਬੈਸ ਵੇਂਦੀ ਨਹੀਂ ਗੀ ਇਹ।
ਸਾਡੇ ਘਰੋਂ ਮਿਸਤਰੀ ਜਾਂਦੇ ਨੇ ਹੁਣ, ਸ਼ੈੱਡ ਆਪਣਾ ਕੰਪਲੀਟ ਹੋ ਕੇ ਥੋੜੇ ਦਿਨਾਂ ਡੰਗਰ ਇੱਥੇ ਆ ਜਾਣੇ ਆ। ਓਕੇ, ਠੀਕ ਆ। ਓਏ ਓਏ ਓਏ, ਉਹ ਕਿਹੜਾ ਪੜਨ ਦਈ ਆ ਮਨੀ, ਤੇਰੇ ਕੋਈ ਨੇ ਪੜਨਾ ਵੀ ਨਹੀਂਗਾ। ਮੰਨੀ ਨੇ ਵੇਖ ਲਿਆ ਤੈਨੂੰ।
ਕਮੀਜ਼ਾਂ ਤੋਂ ਬਾਅਦ ਟੋਕਰਾ।
ਟੋਕਰਾ।
ਉਹ ਮਗਰ ਫੋਨ ਚਲਾਈ ਜਾਂਦਾ ਉਹ ਵੇ।
ਇਹਨੂੰ ਤਾਂ ਮੈਂ ਫੈਂਟਾ ਲਾਉਂਗੀ।
ਆਹ ਕੁੜੀ ਸੀਰੀਅਸ ਪੜ ਰਹੀ ਕੱਲੀ, ਇਹ ਵੀ।
ਪੜ ਲਓ।
ਮੈਂ ਪੜ੍ਹਦੀ ਹਾਂ।
Every independent country has a constitution. The Constitution of India is a document.
What is the meaning of constitution?
ਇਹ ਨਹੀਂ ਮੈਨੂੰ ਪਤਾ ਹੁਣ। ਮੈਂ ਪੜ੍ਹ ਲੈਣਾ, ਇਹ ਨਹੀਂ ਮੈਨੂੰ ਪਤਾ।
ਪਰ ਇਹਦਾ ਮਤਲਬ
ਹਿਸਾਬ ਨਾਲ ਦੂਜਾ ਹੁੰਦਾ ਰਾਜ।
ਸੰਵਿਧਾਨ।
ਸੰਵਿਧਾਨ।
ਚੱਲ ਅੱਗੇ ਪੜ੍ਹ।
Independent on 15 August 1947, the leaders realized that a constitution was required to govern the country. To draft this constitution, a constituent assembly was formed. It consisted of many eminent men and women of different fields.
ਪੜ੍ਹ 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 ਅੱਗੇ।
ਸਾਰਾ ਪੜ੍ਹਨਾ ਵਾ।
Dr. Rajendra Prasad was the chairman of the Constituent Assembly and Dr. B.R. Ambedkar was the chairman of the drafting committee of the Constitution. He, along with the other members, designed the Constitution to suit the needs of a developing nation with a large population that had people from various religions and sections of the society.
ਪੜ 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 Gugu, ਲੈ ਮੈਂ ਕਰਾਂ, ਚੱਲ ਪੜ।
What you learn when you read the Constitution of India? The Constitution contains all the rules and regulation according to which our country function. The introduction of the ਆ ਕੀ ਸਾਲਾ
Constitution.
Constitution.
Constitution of India is called the member. ਫੇਰ ਉਹੀ ਸਾਲਾ ਵੱਡਾ ਅੱਖਰ ਆ ਗਿਆ।
ਬਣਿਆ ਨਹੀਂ।
The contain everyone a power of the state and union government of the form of government. Parliament from the position and power of the Prime Minister and the President of India.
Harleen, ਧਿਆਨ ਦੇਖੀ।
Need of the Constitution, just we need air, water and sunlight, and Constitution is the need for the life of the nation. A country without constitution. ਆ ਫੇਰ ਪੜ ਗਿਆ। ਕੀ ਸੀਗਾ?
Constitution.
Constitution is the like playing a game without rules. A constitution.
ਚੱਲ, ਕਦੋਂ ਵੀ ਸਟਾਰਟ ਕਰਦੇ।
What you learn when you read the
ਪੜ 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 Gugu, ਲੈ ਮੈਂ ਕਰਾਂ, ਚੱਲ ਪੜ।
ਇਹ ਨਹੀਂ ਦਬਦੀ। ਤੜਕੇ ਵੀ 5 ਵਜੇ ਮੁੜਕੋ ਮੁੜਕੇ ਹੋਈ ਵੀ ਕਿਉਂ ਇਹ ਨਹੀਂ ਹਟਦੀ। ਇਹਨੇ ਬਈ ਐਂ ਵਜਨ ਘਟਾ ਲਿਆ। ਇਹ ਵਜਨ ਹੁਣ ਕਿੰਨਾ ਘਟਾ ਲਿਆ ਤੂੰ? 13 ਕਿਲੋ। ਹੁਣ ਦਿਨ ਪ੍ਰਤੀ ਦਿਨ ਇਹਨੇ ਜਦੋਂ ਨੂੰ ਮੇਰਾ ਕਿਤੇ ਵਿਆਹ ਆ ਜਾਣਾ ਨਾ, ਇਹਨੇ ਪਤਲੀ ਪਤੰਗ ਹੋਣਾ ਉੱਡਦੀ ਪਰੀ।
ਲਹਿੰਗਾ ਪਾਉਣਾ ਮੈਂ ਲਹਿੰਗਾ।
ਲਹਿੰਗਾ ਨਹੀਂ ਪੈਂਦਾ, ਤੂੰ ਬਾਹਰ ਹੀ ਜਾਣਾ, ਬਾਹਰ ਜਾਣਾ ਤੇ ਹਸਬੈਂਡ ਕੋ ਚੱਲ।
ਐਵੇਂ ਹਸਬੈਂਡ ਕੋਲ ਜਾਊਂ, ਕੋਈ ਤਾਂ ਵਿਆਹ ਵੇਖ ਕੇ ਜਾਊਂ।
ਜਾ ਚੱਲ ਚੱਲ, ਵਿਆਹ ਕੀ ਪਤਾ ਕਦੋਂ ਹੋਣਾ।
ਕੋਈ ਨਹੀਂ, ਵਿਆਹ ਵੇਖ ਕੇ ਜਾਊਂ ਮੈਂ, ਜਦੋਂ ਵੀ ਹੋਇਆ ਲਹਿੰਗਾ ਪਾਊਂ ਮੈਂ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।